ਪੰਜਾਬ ਇੱਕ ਅਜਿਹਾ ਸੂਬਾ ਜਿੱਥੇ 70-80% ਲੋਕ ਖੇਤੀਬਾੜੀ ਉੱਤੇ ਨਿਰਭਰ ਨੇ। ਉਹਨਾਂ ਦੀ ਕਮਾਈ ਦਾ ਇੱਕੋ ਇੱਕ ਸਾਧਨ ਹੈ ਖੇਤੀਬਾੜੀ ਜਾਂ ਉਸ ਦੇ ਨਾਲ ਜੁੜੇ ਹੋਏ ਸਹਾਇਕ ਧੰਦੇ। ਤੇ ਇਹ ਉਹ ਕਿਸਾਨੀ ਹੈ ਜੋ ਕਿ ਦੇਸ਼ ਨੂੰ ਤਾਂ ਖਿਲਾ ਪਿਲਾ ਰਹੀ ਹੈ, ਪਰੰਤੂ ਆਪ 90,000 ਕਰੋੜ ਦੇ ਕਰਜ਼ ਦੀ ਮਾਰ ਦੀ ਪੰਡ ਚੱਕੀ ਫਿਰਦੀ ਹੈ। ਕਦੇ MSP ਪਿੱਛੇ ਲੜਾਈ, ਕਦੇ ਖੇਤੀ ਕਾਨੂੰਨਾਂ ਪਿੱਛੇ ਲੜਾਈ, ਕਦੇ ਸੋਕਿਆਂ ਦੀ ਮਾਰ, ਕਿਤੇ ਹੜ੍ਹਾਂ ਦੀ ਮਾਰ, ਇਹ ਸਭ ਆਪਣੇ ਪਿੰਡੇ ਉੱਤੇ ਹੰਢਾ ਰਹੀ ਹੈ। ਤੇ ਹੁਣ ਇੱਕ ਨਵੀਂ ਚੀਜ਼ ਨਿਕਲ ਕੇ ਸਾਹਮਣੇ ਆਈ ਹੈ, ਕਿਉਂਕਿ ਖੇਤੀਬਾੜੀ ਪ੍ਰਧਾਨ ਸੂਬਾ ਹੋਣ ਕਰਕੇ ਇੱਥੇ ਬਹੁਤ ਸਾਰੀਆਂ ਅਜਿਹੇ ਸਹਾਇਕ ਧੰਦੇ ਨੇ ਜਿਹੜੇ ਪ੍ਰਫੁੱਲਤ ਹੋ ਰਹੇ ਨੇ। ਹੁਣ ਕਿਸਾਨਾਂ ਨੂੰ ਜੇਕਰ ਇਹਨਾਂ ਦਾ ਕੁਝ ਹੋਰ ਨਹੀਂ ਵਿਗਾੜ ਸਕਦੇ ਤਾਂ ਕੁਝ ਠੱਗ ਲੋਕ ਨਕਲੀ ਬੀਜ ਜਾਂ ਨਕਲੀ ਰੇਹ ਇਹਨਾਂ ਨੂੰ ਦੇ ਕੇ ਇਹਨਾਂ ਦਾ ਸਰਵਨਾਸ਼ ਕਰਨ ਲੱਗੇ ਹੋਏ ਹਨ। ਕੁਝ ਅਜਿਹਾ ਹੀ ਕਿੱਸਾ ਦੇਖਣ ਨੂੰ ਮਿਲਿਆ ਹੈ। ਰਾਜਪੁਰੇ ਦੇ ਆਸ-ਪਾਸ 25-30 ਏਕੜ ਜ਼ਮੀਨ ਦੇ ਵਿੱਚ, ਜੋ ਕਿ ਟਾਵੇਂ ਟਾਵੇਂ ਕੁਝ ਪਿੰਡਾਂ ਦੇ ਵਿੱਚ ਕਿਸੇ ਕੋਲ 10 ਕਿੱਲੇ, ਕਿਸੇ ਕੋਲ 5 ਕਿੱਲੇ, ਕਿਸੇ ਕੋਲ 20 ਕਿੱਲੇ, ਛੋਟੇ ਕਿਸਾਨ, ਉਹਨਾਂ ਨੂੰ ਇੱਕ ਵਿਅਕਤੀ ਵੱਲੋਂ ਅਜਿਹਾ ਬੀਜ ਵੇਚ ਦਿੱਤਾ ਗਿਆ ਜੋ ਕਿ ਕੁਆਲਿਟੀ ਦੇ ਵਿੱਚ ਬਹੁਤ ਜ਼ਿਆਦਾ ਘਟੀਆ ਸੀ ਤੇ ਮਹਿੰਗੇ ਭਾਅ 'ਤੇ ਵੇਚਿਆ ਗਿਆ। ਤੇ ਮਹੀਨਿਆਂ ਦੀ ਮਿਹਨਤ ਦੇ ਮਗਰੋਂ ਜਦੋਂ ਉਹਨਾਂ ਦੇ ਸਾਹਮਣੇ ਇਹਦਾ ਰਿਜ਼ਲਟ ਆਇਆ ਤਾਂ ਉਹ ਫਸਲ ਨਾ ਤਾਂ ਵਿਕਣਯੋਗ ਸੀ ਤੇ ਨਾ ਹੀ ਖਾਣਯੋਗ। ਉਹਨਾਂ ਵੱਲੋਂ ਇਸ ਦੀ ਸ਼ਿਕਾਇਤ ਖੇਤੀਬਾੜੀ ਵਿਭਾਗ ਪਟਿਆਲਾ ਨੂੰ ਕੀਤੀ ਗਈ। ਕੋਈ ਸਿੱਟਾ ਨਾ ਨਿਕਲਿਆ ਤਾਂ ਉਹਨਾਂ ਨੇ ਮੋਹਾਲੀ ਦੇ ਵਿੱਚ ਕੰਜ਼ਿਊਮਰ ਕੋਰਟ ਦਾ ਦਰਵਾਜ਼ਾ ਖੜਕਾਇਆ। 2022 ਦਾ ਇਹ ਕੇਸ ਹੈ, ਜਿੱਥੇ ਕਿ ਕਿਸਾਨਾਂ ਵੱਲੋਂ ਸਾਰੇ ਸਬੂਤ ਦਿੱਤੇ ਗਏ, ਕੋਰਟ ਦੇ ਸਾਹਮਣੇ ਪੇਸ਼ ਕੀਤੇ ਗਏ ਤੇ ਕੋਰਟ ਵੱਲੋਂ ਅਖੀਰ ਦੇ ਵਿੱਚ ਫੈਸਲਾ ਕਿਸਾਨਾਂ ਦੇ ਹੱਕ ਦੇ ਵਿੱਚ ਕੀਤਾ ਗਿਆ ਤੇ ਉਸ ਬੀਜ ਨੂੰ ਵੇਚਣ ਵਾਲੇ ਐਗਰੀਕਲਚਰ ਸਟੋਰ ਨੂੰ 25 ਲੱਖ ਰੁਪਏ ਦਾ ਜੁਰਮਾਨਾ ਲਾਇਆ ਗਿਆ ਤੇ ਇਹ ਪੈਸੇ ਕਿਸਾਨਾਂ ਨੂੰ ਦੇਣ ਦੇ ਆਦੇਸ਼ ਕੀਤੇ ਗਏ। ਹਾਲਾਂਕਿ ਕਿਸਾਨਾਂ ਵੱਲੋਂ ਕਿਹਾ ਗਿਆ ਕਿ ਇਹ ਜੁਰਮਾਨਾ, ਇਹ ਮੁਆਵਜ਼ਾ ਜੋ ਉਹਨਾਂ ਨੂੰ ਦਿੱਤਾ ਜਾ ਰਿਹਾ ਬਹੁਤ ਘੱਟ ਹੈ, ਇਸ ਕਰਕੇ ਵਧਾਇਆ ਜਾਵੇ। ਪਰੰਤੂ ਕੋਰਟ ਵੱਲੋਂ ਇਸ ਮਾਮਲੇ ਦੇ ਵਿੱਚ ਕੀ ਕੁਝ ਕੀਤਾ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਪੀੜਤ ਕਿਸਾਨਾਂ ਦੀ ਗੱਲ।
ਕੀ ਅੱਜ ਕੀ ਕਹਿਣਾ ਚਾਹੋਗੇ?
ਅਸੀਂ ਜੀ ਕੰਪਲੇਂਟ ਪਾਈ ਦੀ ਨਕਲੀ ਬੀਜ ਦੀ। ਸਾਨੂੰ ਪਤਾ ਦਿੰਦਾ ਨਹੀਂ, ਪਰ ਬਾਅਦ ਚ ਪਤਾ ਲੱਗਾ ਨਾ ਜੀ, ਮਹੀਨਾ ਫਸਲ ਨੂੰ ਲੱਗੀ ਨੂੰ ਹੋ ਗਏ, ਮਹੀਨੇ ਡੇਢ ਮਹੀਨੇ ਬਾਅਦ ਸਾਨੂੰ ਪਤਾ ਲੱਗਿਆ ਵੀ ਨਕਲੀ ਬੀਜ ਹੈ। ਫਿਰ ਅਸੀਂ ਕੰਪਲੇਂਟ ਪਾਈਆਂ, ਅਸੀਂ ਖੇਤੀਬਾੜੀ ਵਿਭਾਗ ਵਾਲੇ ਆਏ। ਅੱਛਾ, ਚੀਫ ਸਾਹਿਬ ਨੇ ਸਾਡੀ ਬੜੀ ਮਦਦ ਕਰੀ। ਚੀਫ ਸਾਹਿਬ ਨੇ ਦੇਖ ਕੇ ਮਹਿਕਮੇ ਬੁਲਾਏ, ਬੜਾ ਕੁਛ ਕਰਿਆ ਉਹਨੇ। ਉਹਨੇ ਸਾਨੂੰ ਕਿਨਾਰੇ ਲਾਇਆ ਵੀ ਕੋਈ ਨਹੀਂ ਕੇਸ ਲਾਓ, ਉਹਨੇ 100% ਖਰਾਬਾ ਲਿਖਿਆ।
ਜਿਹੜੇ ਬੀਜ ਸੀ, ਕਿਹੜੀ ਕੰਪਨੀ ਤੋਂ ਲਏ ਸੀ?
ਅਸੀਂ ਸ਼ਿਆਮ ਟਰੇਡਰ ਕੰਪਨੀ ਤੋਂ ਲਏ ਤੇ ਜੀ। ਬੀਜ ਕੰਪਨੀ ਸਾਨੂੰ ਇਤਨੇ ਜ਼ਿਆਦਾ ਨਹੀਂ ਨੌਲੇਜ, ਪੜ੍ਹੇ ਵੀ ਨਹੀਂ ਹੈ, ਪਰ ਲੇਕਿਨ ਬੀਜ ਦਾ ਸਾਡੇ ਕੋਲ ਬਿੱਲ ਹੈਗਾ, ਕਿਹੜੀ ਕੰਪਨੀ ਦਾ ਜੀ ਹੈ। ਇਸ ਕਰਕੇ ਜੀ ਸਾਡਾ ਬੜਾ ਨੁਕਸਾਨ ਹੋ ਗਿਆ। ਅਸੀਂ ਵੀ ਜੱਜ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਸਾਡਾ ਮੁਆਵਜ਼ਾ ਥੋੜਾ ਵਧਾਇਆ ਜਾਵੇ, ਵੀ ਸਾਡੇ ਪੈਸੇ ਵੀ ਬਾਹਲੇ ਲੱਗੇ ਆ, ਫਸਲ ਦੇ ਬਿਜਾਈ, ਡੀਜ਼ਲ ਕਿਤਨਾ ਖਰਚਾ ਜੀ ਬਹੁਤ, ਫਿਰ ਠੇਕਾ ਬਹੁਤ ਹੈ ਪੈਲੀਆਂ ਦਾ ਜੀ, ਵੀ ਇਸ ਕਰਕੇ ਸਾਡਾ ਮੁਆਵਜ਼ਾ 2 ਸਾਲ ਹੋ ਗਏ ਜੀ ਸਾਨੂੰ ਲੱਗੇ।
ਕਿੰਨੀ ਦੇਰ ਤੋਂ ਕੋਰਟ ਦੇ ਵਿੱਚ ਲਾਇਆ ਜੀ? 2 ਸਾਲ ਬਾਅਦ ਤੁਹਾਨੂੰ ਆ ਫੈਸਲਾ?
2 ਸਾਲ ਬਾਅਦ ਆਇਆ ਜੀ। ਤੇ ਦੇਖ ਲਓ ਅੱਜ ਮਹਿੰਗਾਈ ਕਿਤਨੀ ਵੱਧ ਗਈ ਜੀ। 2 ਸਾਲ ਪਹਿਲਾਂ ਮਹਿੰਗਾਈ ਕਿਤਨੀ ਕਹਾਂ ਸੀ। ਇਸ ਕਰਕੇ ਜੀ ਅਸੀਂ ਤਾਂ ਪਹਿਲਾਂ ਕਰਜ਼ੇ ਤੋਂ ਡੁੱਬੇ ਪਏ, ਸਾਡੇ ਤੋਂ ਲੋਨ ਚੱਲਦੇ ਆ, ਇਹ ਆਧਾਰ ਕਾਰਡ ਨਾਲ ਜੁੜੇ ਆ ਨਾ, ਦੇਖ ਲਓ, ਉਹ ਤਾਂ ਦੇਖ ਲੈਂਦਾ ਵੀ ਹਾਂ ਕਿਤਨੀ, 2 ਕਿੱਲੇ ਸਾਡੇ ਕੋਲ ਜ਼ਮੀਨ ਦੇ ਪੈਲੀ ਵੇ, ਬਾਕੀ ਸਾਰੀ ਠੇਕੇ ਤੇ ਪੈਲੀ ਹੈ ਮੇਰੇ ਕੋਲ।
ਹੁਣ ਕਿੰਨਾ ਕੁ ਮੁਆਵਜ਼ਾ ਮਿਲਿਆ?
ਮੁਆਵਜ਼ਾ ਪਤਾ ਨਹੀਂ ਜੇ ਪਤਾ ਹੋਊਗਾ ਵਕੀਲ ਸਾਹਿਬ ਜੀ, ਇਹ ਤਾਂ ਕਹਿੰਦੇ ਵੀ ਸਾਰਾ 11 ਬੰਦੇ ਦਾ 24 ਲੱਖ ਰੁਪਇਆ ਮਨਜ਼ੂਰ ਹੋਇਆ। 24 ਲੱਖ ਦਾ ਜੇ ਕੁਝ ਬਣਦਾ ਨਹੀਂ, 24 ਲੱਖ ਦਾ ਸਾਡਾ ਖਰਚਾ ਨਹੀਂ ਮਿਲਿਆ। ਜਿਹੜਾ 2 ਸਾਲ ਕਾ ਸਾਨੂੰ ਵਿਆਜ ਭਰ ਰਹੇ ਆੜ੍ਹਤੀਆਂ ਦਾ, ਉਹ ਲੱਗ ਰਿਹਾ ਨਾ ਜੀ। ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ। ਵੀ ਅਸੀਂ ਜੱਜ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਜਰਾ ਇਸ ਤੇ ਗੌਰ ਫਰਮਾਵੇ ਵੀ ਸਾਨੂੰ ਮੁਆਵਜ਼ਾ ਸਹੀ ਨਹੀਂ ਮਿਲਿਆ, ਕਿ ਦੁਕਾਨਦਾਰ 2019 ਤੋਂ ਕੰਪਨੀ ਪੰਜਾਬ 'ਚ ਵੈਲਿਡ ਨਹੀਂ ਸੀ। ਇਹ ਇਹਨੇ ਜਾਣ ਬੁੱਝ ਕੇ ਧੋਖਾ ਕਰਿਆ ਇਹਨਾਂ ਦੁਕਾਨਦਾਰਾਂ ਨੇ। ਇਹ ਧੋਖਾ ਇਸ ਨੂੰ ਇਸਕੀ ਇਨਕੁਆਇਰੀ ਕਰੀ ਜਾਏ, ਜਿਹੜੇ ਰਾਜਪੁਰੇ ਪਟਿਆਲੇ ਆਲੇ ਅਫਸਰ ਹੈ, ਉਹਨਾਂ ਨੂੰ ਕੀ ਇਨਕੁਆਇਰੀ ਕਰੀ ਜਾਏ ਵੀ ਉਹ ਰਾਜਪੁਰੇ ਮਾਲ ਵਿਕਿਆ ਕਿੱਥੇ, ਵੀ ਦੁਕਾਨਦਾਰ ਨੇ ਕਿੰਨੇ।
ਕੀ ਨਾਂ ਜੀ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ, ਅਵਤਾਰ ਸਿੰਘ, ਪਿੰਡ ਧਰਮਗੜ੍ਹ।
ਸਾਡੇ ਭਾਜੀ 30 ਏਕੜ ਲੱਗਿਆ ਹੋਇਆ ਸੀ। 30 ਏਕੜ ਸਾਡੇ ਸਿਆਮ ਟ੍ਰੇਡਰ ਤੋਂ ਰਾਜਪੁਰੇ ਤੋਂ ਬੀਜ ਲਿਆ ਹੋਇਆ ਸੀ। ਜਿਹੜਾ ਇਨਕੁਆਰੀਆਂ ਮਹਿਕਮੇ ਦੇ ਕਰਾਓ, ਖੇਤੀ ਵਿਭਾਗ ਨੇ ਇਨਕੁਆਰੀਆਂ ਕਰੀ, ਉਹ ਨਕਲੀ ਬੀਜ ਪਾਇਆ ਗਿਆ ਹੈ। ਨਕਲੀ ਬੀਜ ਪਾਣੇ ਕਰਕੇ ਸਾਡਾ ਇੰਨਾ ਨੁਕਸਾਨ ਹੋਇਆ, ਕੋਈ ਹਿਸਾਬ ਨਹੀਂ। 2022 ਦਾ ਸਾਡਾ ਕੇਸ ਚੱਲ ਰਿਹਾ, ਹੁਣ ਵੀ ਸਾਡਾ ਪੂਰਾ ਮਤਲਬ ਕਿ ਮੁਆਵਜ਼ਾ ਨਹੀਂ ਮਿਲਿਆ। ਇਸ ਕਰਕੇ ਜੱਜ ਨੂੰ ਬੇਲ ਕਰਦੇ ਹਾਂ ਵੀ ਸਾਡਾ ਮੁਆਵਜ਼ਾ ਵਧਾਇਆ ਜਾਵੇ। ਇਸ ਜਿਹੜੀ ਉਹ ਪਟਿਆਲੇ ਵਾਲੇ ਹਰ ਰਾਜਪੁਰੇ ਵਾਲੇ ਆ, ਖੇਤੀ ਵਿਭਾਗ ਵਾਲੇ, ਉਹਨਾਂ ਕੋਲ ਨੱਥ ਪਾਈ ਜਾਵੇ ਕਿ ਉਹਨਾਂ ਨਕਲੀ ਬੀਜ ਕਿਉਂ ਵਿਕਿਆ ਉੱਥੇ ਸੀ। ਉਸ ਮਾਰਕੀਟ ਮਾ ਇੱਕ 19 ਦੇ ਵੈਲਿਡ ਨਹੀਂ ਹੈ ਕੰਪਨੀ ਤੋਂ ਮਾਲ ਵਿਕ ਰਿਹਾ ਉੱਥੇ ਸੀ। ਇਹ ਤਾਂ ਜ਼ਿਮੀਂਦਾਰਾਂ ਕੋਈ ਜ਼ਿਮੀਂਦਾਰਾਂ ਨੂੰ ਪੜ੍ਹਨ ਗਿਆ ਤਾਂ ਚੱਕਾ ਚੱਲਿਆ ਵਾ ਤਾਂ ਥੈਲੀ। ਇਸ ਕਰਕੇ ਸਾਡਾ ਕੋਈ ਬਹੁਤਾ ਨੁਕਸਾਨ ਹੋਇਆ। ਇਸ ਕਰਕੇ ਸਾਨੂੰ 2 ਸਾਲ ਲਟਕਦੇ ਨੂੰ ਹੋ ਗਏ ਜ਼ਿਮੀਂਦਾਰਾਂ। ਪਹਿਲਾਂ ਸਾਨੂੰ ਠੇਕੇ ਤੇ ਪੈਲੀਆਂ ਹੈ, ਕੋਈ ਆਪਣੀ ਤੇ ਪੈਲੀ ਹੈ ਨਹੀਂ, ਆਪਣੀ ਤਾਂ 2 ਏਕੜ ਪੈਲੀ ਸਾਡੇ ਕੋਲ। ਇਸ ਕਰਕੇ ਸਾਨੂੰ ਮੁਆਵਜ਼ਾ ਵੱਧ ਤੋਂ ਵੱਧ ਦਵਾਇਆ ਜਾਵੇ, ਅਸੀਂ ਜੱਜ ਸਾਹਿਬ ਨੂੰ ਬੇਨਤੀ ਕਰਦੇ ਹਾਂ।